Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ host Ashwani Kumar. Plus two political science ਦੀ ਬੈਕ ਐਕਸਰਸਾਈਜ਼ ਆਪਾਂ ਨਵੀਂ ਬੁੱਕ ਦੀ ਕਰ ਰਹੇ ਹਾਂ। Lesson ਨੰਬਰ ਤੇਰਾਂ, ਡਾਕਟਰ ਅੰਬੇਦਕਰ ਦੇ ਸਮਾਜਿਕ, ਆਰਥਿਕ ਤੇ ਰਾਜਨੀਤਿਕ ਵਿਚਾਰ। ਆਓ ਵਿਦਿਆਰਥੀਓ, ਦੇਖੀਏ ਛੋਟੇ ਪ੍ਰਸ਼ਨਾਂ ਦਾ ਸੋਲੂਸ਼ਨ। ਇਸ ਤੋਂ ਪਹਿਲੇ ਨੋਟ ਕਰੋ ਬਈ, Concept Guru AK ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਾਉਣਾ, ਲਾਈਕ ਕਰਨਾ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਪਲੱਸ ਟੂ ਦੇ ਸਿਲੇਬਸ ਨਾਲ ਰਿਲੇਟਡ ਸਾਰੀਆਂ ਵੀਡੀਓਜ਼ ਤੁਹਾਨੂੰ ਇੱਥੇ ਮਿਲਣਗੀਆਂ, ਨਵੇਂ ਲੈਸਨ ਵੀ ਤੇ ਪੁਰਾਣੇ ਲੈਸਨ ਵੀ, ਪੁਰਾਣੀਆਂ ਵੀਡੀਓਜ਼ ਵੀ, ਪੁਰਾਣੇ ਕੁਐਸਚਨ ਆਨਸਰ ਵੀ। ਆਓ ਆਪਾਂ ਦੇਖੀਏ ਹੁਣ ਲੈਸਨ ਨੰਬਰ ਤੇਰਾਂ ਦੇ ਛੋਟੇ ਪ੍ਰਸ਼ਨਾਂ ਦੇ ਉੱਤਰ। ਸੋ ਬੇਟਾ, ਪਹਿਲਾ ਪ੍ਰਸ਼ਨ ਹੈਗਾ ਲੈਸਨ ਨੰਬਰ ਤੇਰਾਂ ਡਾਕਟਰ ਅੰਬੇਦਕਰ ਵਾਲਾ। ਯੈਸ, ਪਹਿਲਾ ਪ੍ਰਸ਼ਨ ਹੈ, ਡਾਕਟਰ ਅੰਬੇਦਕਰ ਜੀ ਹੋਰ ਕਿਹੜੇ ਨਾਵਾਂ ਨਾਲ ਜਾਣਿਆ ਜਾਂਦਾ? ਉਹਨਾਂ ਨੂੰ ਬਾਬਾ ਸਾਹਿਬ ਤੇ ਸੰਵਿਧਾਨ ਦੇ ਪਿਤਾਮਾ ਵੀ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਬਾਬਾ ਸਾਹਿਬ, ਬਾਬਾ ਬੀ ਏ ਬੀ ਏ, ਯਾਨੀ ਪੰਜਾਬੀ ਚ ਬੱਬੇ ਕੰਨਾ ਬੱਬੇ ਕੰਨਾ, ਬਾਬਾ ਸਾਹਿਬ ਤੇ ਸੰਵਿਧਾਨ ਦੇ ਪਿਤਾਮਾ ਕਰਕੇ ਵੀ ਜਾਣਿਆ ਜਾਂਦਾ। ਦੂਜਾ, ਕ੍ਰਿਸ਼ਨ ਜੀ ਕੇਸ਼ਵ ਕੌਣ ਸਨ? ਦੂਜਾ ਪ੍ਰਸ਼ਨ ਹੈ। ਅਧਿਆਪਕ, ਉਹ ਇੱਕ ਅਧਿਆਪਕ ਸਨ, ਠੀਕ ਹੈ, ਅੰਬੇਡਕਰ ਸਾਹਿਬ ਦੇ ਅਧਿਆਪਕ ਸਨ। ਤੀਜਾ ਪ੍ਰਸ਼ਨ ਹੈ, ਡਾਕਟਰ ਅੰਬੇਦਕਰ ਜੀ ਨੂੰ ਮਹਾਤਮਾ ਬੁੱਧ ਦੀ ਸਵੈ ਜੀਵਨੀ ਕਿਸ ਨੇ ਭੇਂਟ ਕੀਤੀ? ਉਹਨਾਂ ਦੇ ਦਾਦਾ ਕੇਲੂਸਕਰ ਨੇ, ਉਹਨਾਂ ਦੇ ਦਾਦਾ ਕੇਲੂਸਕਰ ਨੇ ਇਹ ਭੇਂਟ ਕੀਤੀ ਸੀ। ਚੌਥਾ ਪ੍ਰਸ਼ਨ ਹੈ, ਯੈਸ, ਅਗਲਾ ਪ੍ਰਸ਼ਨ ਹੈ ਬਈ, ਡਾਕਟਰ ਭੀਮ ਰਾਓ ਦੇ ਲੋਕਤੰਤਰ ਬਾਬਤ ਵਿਚਾਰਾਂ ਨੂੰ ਕਿਸ ਵਿਚਾਰਕ ਨੇ ਪ੍ਰਭਾਵਿਤ ਕੀਤਾ? ਜੌਨ ਡੇਵੀ ਨੇ। ਜੌਨ ਡੇਵੀ ਉਹਨਾਂ ਦਾ ਨਾਂ ਸੀ, ਜੌਨ ਡੇਵੀ। ਇਹਨਾਂ ਨੇ ਲੋਕਤੰਤਰ ਸੰਬੰਧੀ ਉਹਨਾਂ ਦੇ ਵਿਚਾਰਾਂ ਨੂੰ ਪ੍ਰਭਾਵਿਤ ਕੀਤਾ। ਨੈਕਸਟ ਕੁਐਸਚਨ ਹੈਗਾ ਬਈ, ਸੰਨ ਉੱਨੀ ਸੌ ਚੌਵੀ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹੜੀ ਸੰਸਥਾ ਯਾਨੀ ਅਦਾਰੇ ਦੀ ਸਥਾਪਨਾ ਕੀਤੀ ਸੀ? ਡਿਪਰੈਸਡ ਕਲਾਸ ਵੈਲਫੇਅਰ ਐਸੋਸੀਏਸ਼ਨ, ਇਹ ਸੰਸਥਾ ਦਾ ਨਾਂ ਸੀ Depressed Class Welfare Association. Next question ਹੈਗਾ ਖਾਲੀ ਥਾਂ ਵਾਲਾ, ਡਾਕਟਰ ਭੀਮ ਰਾਓ ਅੰਬੇਦਕਰ ਨੇ ਆਪਣੀ ਸਾਰੀ ਜ਼ਿੰਦਗੀ ਡੈਸ਼ ਲੋਕਾਂ ਦੀ ਭਲਾਈ ਲਈ ਦੇ ਲੇਖੇ ਲਾਈ। ਕਿਹੜੇ ਲੋਕਾਂ ਦੇ? ਦੱਬੇ ਕੁਚਲੇ, ਦੱਬੇ ਕੁਚਲੇ ਲੋਕਾਂ ਲੋਕਾਂ ਦੀ ਭਲਾਈ ਲਈ ਉਹਨਾਂ ਆਪਣਾ ਸਾਰਾ ਜੀਵਨ ਲਾਇਆ। ਅਗਲਾ ਪ੍ਰਸ਼ਨ ਹੈਗਾ, ਭਾਰਤ ਵਿੱਚ ਸਾਰੀਆਂ ਬੁਰਾਈਆਂ ਦੀ ਜੜ੍ਹ ਕੀ ਹੈ? ਜਾਤ ਪਾਤ ਹੈ। ਡਾਕਟਰ ਅੰਬੇਦਕਰ ਦਾ ਮੰਨਣਾ ਸੀ, ਭਾਰਤ ਵਿੱਚ ਸਾਰੀਆਂ ਬੁਰਾਈਆਂ ਬੁਰਾਈਆਂ ਦੀ ਜੜ੍ਹ ਜਿਹੜੀ ਹੈ ਉਹ ਜਾਤ ਪਾਤ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜਾਤ ਪ੍ਰਥਾ ਨੂੰ ਦੋ ਧਾਰੀ ਤਲਵਾਰ ਕਹਿੰਦੇ ਸੀ। ਕੀ ਕਹਿੰਦੇ ਸੀਗੇ? ਦੋ ਧਾਰੀ ਤਲਵਾਰ। ਯੂਰਪੀਅਨ ਲੋਕਾਂ ਦੇ ਉਥਾਨ ਲਈ Martin Luther King, Martin Luther King ਬੰਦੇ ਦਾ ਨਾਂ ਸੀ, ਉਹਦਾ ਯੋਗਦਾਨ ਬਹੁਤ ਜ਼ਿਆਦਾ, ਬਹੁਤ ਹੀ ਮਹੱਤਵਪੂਰਨ ਹੈ। ਲਾਸਟ ਕੁਐਸਚਨ ਹੈਗਾ ਛੋਟੇ ਪ੍ਰਸ਼ਨਾਂ 'ਚ ਬਈ, ਰਾਜਨੀਤਿਕ ਤੌਰ ਤੇ ਆਜ਼ਾਦੀ ਆਜ਼ਾਦ ਹੋਣ ਲਈ ਮਨ ਅਤੇ ਆਤਮਾ ਦੀ ਮੁਕਤੀ ਲਾਜ਼ਮੀ ਹੈ। ਮਨ ਅਤੇ ਆਤਮਾ ਦੀ ਮੁਕਤੀ ਲਾਜ਼ਮੀ ਹੈ। ਇਹ ਸੀਗੇ ਛੋਟੇ ਪ੍ਰਸ਼ਨ। ਵੈਸੇ ਇਸ ਲੈਸਨ ਦੇ ਵੱਡੇ ਪ੍ਰਸ਼ਨ ਜਿਹੜੇ ਨੇ, ਚਾਰ ਨੰਬਰ ਵਾਲੇ ਪ੍ਰਸ਼ਨ ਤੇ ਦੂਜੇ ਪ੍ਰਸ਼ਨ ਜਿਹੜੇ ਨੇ, ਉਹ ਵੀ ਆਪਾਂ ਦੇਖ ਲੈਂਦੇ ਇੱਕ ਵਾਰ। ਜੌਨ ਡੈਵੀ ਦੇ ਲੋਕਤੰਤਰ ਬਾਰੇ ਵਿਚਾਰ ਸਮਝਾਓ। ਸਮਾਜਿਕ ਵਿਕਾਸ ਬਾਰੇ ਡਾਕਟਰ ਅੰਬੇਦਕਰ, ਭੀਮ ਰਾਓ ਅੰਬੇਦਕਰ ਦੇ ਵਿਚਾਰਾਂ ਦਾ ਵਰਣਨ ਕਰੋ। ਸੁਤੰਤਰਤਾ, ਸਮਾਨਤਾ, ਭਾਈਚਾਰਾ ਦਰਮਿਆਨ ਆਪਸੀ ਸੰਬੰਧ ਕਿਵੇਂ ਹੈ? ਸੰਯੁਕਤ ਚੋਣ ਮੰਡਲ ਤੋਂ ਕੀ ਭਾਵ ਹੈ? ਡਾਕਟਰ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨਿਰਮਾਣ ਵਿੱਚ ਪਾਏ ਯੋਗਦਾਨ ਦਾ ਵਰਣਨ ਕਰੋ। ਇਹਦੇ ਨਾਲ ਨਾਲ ਛੋਟੇ ਪ੍ਰਸ਼ਨ ਜਿਹੜੇ, ਇਹ ਪ੍ਰਸ਼ਨ ਦੇ ਉੱਤਰ ਵੀ ਜਲਦੀ ਆਪਾਂ ਵੀਡੀਓ ਬਣਾ ਕੇ ਤੇ ਇੱਕ ਇੱਕ ਦੋ ਦੋ ਪ੍ਰਸ਼ਨ ਕਰਕੇ ਸਾਲਵ ਕਰਾਂਗੇ। ਵੱਡੇ ਪ੍ਰਸ਼ਨਾਂ ਵਿੱਚ ਜਿਹੜੇ ਪੰਜਾਹ ਸੱਠ ਲਾਈਨਾਂ 'ਚ ਆਨਸਰ ਦੇਣੇ ਨੇ। ਡਾਕਟਰ ਭੀਮ ਰਾਓ ਅੰਬੇਦਕਰ ਅਨੁਸਾਰ ਜਾਤ ਪ੍ਰਥਾ ਸਾਰੀਆਂ ਸਮਾਜਿਕ, ਆਰਥਿਕ, ਰਾਜਨੀਤਿਕ ਬੁਰਾਈਆਂ ਦੀ ਜੜ੍ਹ ਕਿਵੇਂ ਹੈ? ਡਾਕਟਰ ਭੀਮ ਰਾਓ ਅੰਬੇਦਕਰ ਰਾਜਨੀਤੀ ਤੇ ਆਰਥਿਕਤਾ ਨਾਲੋਂ ਸਮਾਜਿਕਤਾ ਨੂੰ ਪਹਿਲ ਕਿਉਂ ਦਿੰਦੇ ਸਨ? ਨੈਕਸਟ ਕੁਐਸਚਨ ਹੈ, ਵੱਖਰਾ ਚੋਣ ਮੰਡਲ ਤੇ ਸਾਂਝਾ ਸੰਯੁਕਤ ਚੋਣ ਮੰਡਲ ਬਾਰੇ ਮਹਾਤਮਾ ਗਾਂਧੀ ਤੇ ਅੰਬੇਦਕਰ ਜੀ ਦੇ ਵਖਰੇਵਾਂ ਤੇ ਸਮਝੌਤੇ ਬਾਰੇ ਲਿਖੋ। ਲਾਸਟ ਕੁਐਸਚਨ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਆਰਥਿਕ ਵਿਚਾਰਾਂ ਤੇ ਉਹਨਾਂ ਦੇ ਆਰਥਿਕ ਖੇਤਰ ਵਿੱਚ ਪਾਏ ਯੋਗਦਾਨ ਦਾ ਵਰਣਨ ਕਰੋ। ਸੋ ਪਿਆਰੇ ਵਿਦਿਆਰਥੀਓ, ਇਹ ਜਿਹੜੇ ਵੱਡੇ ਪ੍ਰਸ਼ਨ, ਇਹਨਾਂ ਦੇ ਉੱਤਰ ਵੀ ਤੁਹਾਨੂੰ ਜਲਦੀ ਆਪਾਂ ਵੀਡੀਓ ਬਣਾ ਕੇ ਦੇਵਾਂਗੇ। ਬਾਕੀ ਮੈਂ ਲਾਈਵ ਕਲਾਸ ਵੀ ਲਗਾਉਂਦਾ ਵਾਂ ਤੇ ਤੁਸੀਂ ਜ਼ਰੂਰ ਦੇਖਦੇ ਰਹੋ, ਜਦੋਂ ਵੀ ਕਦੇ ਲੱਗੇ ਤੇ ਤੁਸੀਂ ਜ਼ਰੂਰ ਅਟੈਂਡ ਕਰਨੀ। ਸੋ ਵੇਖਦੇ ਰਹੋ Concept Guru AK ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਜੇ ਨਹੀਂ ਕਰਾਇਆ ਤੇ ਜ਼ਰੂਰ ਕਰਾਓ। Thank you, keep watching Concept Guru A K.